ਆਪਾਂ ਉਸ ਸਮੇਂ ਨੂੰ, ਕੜਾਕੇ ਦੀ ਠੰਡ ਹੈ, ਕੜਾਕੇ ਦੀ ਠੰਡ ਹੈ, ਉੱਪਰੋਂ ਵਰਖਾ ਹੋ ਰਹੀ ਹੈ, ਹਨੇਰੀ ਵਗ ਰਹੀ ਹੈ, ਝੱਖੜ ਝੁੱਲ ਰਿਹਾ ਹੈ, ਤੇ ਜੇਕਰ ਆਪਾਂ ਉਸ ਸਮੇਂ ਨੂੰ ਨੇਤਰ ਬੰਦ ਕਰਕੇ ਧਿਆਨ ਦੇ ਨਾਲ ਗੁਰੂ ਚਰਨਾਂ ਦਾ ਧਿਆਨ ਧਰ ਕੇ ਸੋਚੀਏ ਕਿ ਜਦੋਂ ਸਰਸਾ ਨੂੰ ਸਤਿਗੁਰੂ ਜੀ ਨੇ ਪਾਰ ਕੀਤਾ ਹੋਊਗਾ, ਉਦੋਂ ਕਿਹੋ ਜਿਹਾ ਮਾਹੌਲ ਹੋਊਗਾ, ਕੀ ਬੀਤਦੀ ਹੋਵੇਗੀ। ਆਓ ਪੜ੍ਹੀਏ। ਜਦ ਛੱਡਿਆ ਆਨੰਦਪੁਰ, ਜਦ ਛੱਡਿਆ ਆਨੰਦਪੁਰ ਸਤਿਗੁਰਾਂ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ ਹੋ। ਜਦ ਛੱਡਿਆ ਆਨੰਦਪੁਰ ਸਤਿਗੁਰੂ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ ਹੋ। ਜਦੋਂ ਪਿਆ ਵਿਛੋੜਾ ਸਰਸਾ ਤੇ, ਜਦੋਂ ਪਿਆ ਵਿਛੋੜਾ ਸਰਸਾ ਤੇ, ਉਦੋਂ ਅੰਬਰ ਨੇ ਢਾਹ ਮਾਰੀ ਹੋ, ਅੰਬਰ ਨੇ ਢਾਹ ਮਾਰੀ ਹੋ। ਜਦੋਂ ਪਿਆ ਵਿਛੋੜਾ ਸਰਸਾ ਤੇ, ਪਿਆ ਵਿਛੋੜਾ ਸਰਸਾ ਤੇ, ਉਦੋਂ ਅੰਬਰ ਨੇ ਢਾਹ ਮਾਰੀ ਹੋ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ ਹੋ, ਜਰਾ ਸੋਚ ਕਿੰਨੀ ਉਦੋਂ ਭਾਰੀ ਹੋ। ਪਹੁੰਚੇ ਸਤਿਗੁਰ ਚਮਕੌਰ ਗੜ੍ਹੀ, ਪਹੁੰਚੇ ਸਤਿਗੁਰ ਚਮਕੌਰ ਗੜ੍ਹੀ, ਕਿੱਦਾਂ ਜੰਗ ਦੀ ਕਰੀ ਤਿਆਰੀ ਹੋ, ਕਿੱਦਾਂ ਜੰਗ ਦੀ ਕਰੀ ਤਿਆਰੀ ਹੋ। ਪਹੁੰਚੇ ਸਤਿਗੁਰ ਚਮਕੌਰ ਗੜੀ, ਕਿੱਦਾਂ ਜੰਗ ਦੀ ਕਰੀ ਤਿਆਰੀ ਹੋ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਖਾਰੀ ਹੋ, ਜਰਾ ਸੋਚ ਕਿੰਨੀ ਉਦੋਂ ਖਾਰੀ ਹੋ। ਹੱਥ ਸਤਿਗੁਰ ਕੀਤੇ ਕਮਰ ਕਸੇ, ਹੱਥ ਸਤਿਗੁਰ ਕੀਤੇ ਕਮਰ ਕਸੇ, ਜੋੜੀ ਸਣ ਸਿੰਘਾਂ ਕਿਵੇਂ ਵਾਰੀ ਹੋ, ਜੋੜੀ ਸਣ ਸਿੰਘਾਂ ਕਿਵੇਂ ਵਾਰੀ ਹੋ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਖਾਰੀ ਹੋ, ਜਰਾ ਸੋਚ ਕਿੰਨੀ ਉਦੋਂ ਖਾਰੀ ਹੋ। ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਮੇਰੇ ਸਤਿਗੁਰੂ ਬਾਜਾਂ ਵਾਲੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਹੈ ਤੇ ਗੁਰੂ ਸਵਾਰੇ ਜਦੋਂ ਬਾਬਾ ਅਜੀਤ ਸਿੰਘ ਨੂੰ ਮੈਦਾਨੇ ਜੰਗ ਦੇ ਵਿੱਚ ਤੋਰਦੇ ਹਨ, ਮੈਦਾਨੇ ਜੰਗ ਦੇ ਵਿੱਚ ਤੋਰਨ ਤੋਂ ਪਹਿਲਾਂ ਮੇਰੇ ਬਾਜਾਂ ਵਾਲੇ ਸਤਿਗੁਰੂ ਜੀ ਨੇ ਬਾਬਾ ਅਜੀਤ ਸਿੰਘ ਜੀਆਂ ਦੇ ਆਪ ਕਮਰ ਕੱਸਾ ਕੀਤਾ ਹੈ, ਤੀਰ ਫੜਾਏ ਹੈ, ਹੱਥ ਦੇ ਵਿੱਚ ਤਲਵਾਰ ਫੜਾ ਕੇ ਕਿਹਾ, ਕਹਿੰਦੇ ਅਜੀਤ ਸਿਆਂ ਮੈਦਾਨੇ ਜੰਗ ਚੱਲਿਆ, ਅਜੀਤ ਸਿਆਂ ਮੈਦਾਨੇ ਜੰਗ ਚੱਲਿਆ, ਅੱਗੇ ਦੁਸ਼ਮਣ ਹੈ, ਦੇਖੀ ਕਿਤੇ ਹਾਰ ਨਾ ਜਾਵੀਂ, ਦੇਖੀ ਕਿਤੇ ਹਾਰ ਕੇ ਵਾਪਸ ਨਾ ਆਵੀਂ। ਤੇ ਗੁਰੂ ਸਵਾਰਿਓ ਫਿਰ ਬਾਬਾ ਅਜੀਤ ਸਿੰਘ ਜੀ ਨੇ ਜੋ ਪਿਤਾ ਗੁਰੂ ਜੀ ਦੇ ਨਾਲ ਬਚਨ ਕੀਤਾ ਨਾ, ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਨਾਮ ਕਾ ਅਜੀਤ ਹੂੰ ਮੈਂ ਜੀਤਾ ਨਹੀਂ ਜਾਊਂਗਾ। ਮੇਰੇ ਸਤਿਗੁਰੂ ਮੇਰਾ ਤੁਸੀਂ ਨਾਮ ਅਜੀਤ ਸਿੰਘ ਰੱਖਿਆ ਹੈ, ਮੈਂ ਜਿੱਤਿਆ ਨਹੀਂ ਜਾਊਂਗਾ। ਗੁਰੂ ਪਿਤਾ ਦਾ ਸੀਸ ਦੇ ਉੱਪਰ ਹੱਥ ਹੋਵੇ, ਮੈਂ ਜਿੱਤਿਆ ਨਹੀਂ ਜਾਊਂਗਾ। ਅੱਲਾ ਯਾਰ ਖਾਂ ਜੋਗੀ ਲਿਖਦਾ, ਬਾਬਾ ਅਜੀਤ ਸਿੰਘ ਜੀ ਕਹਿੰਦੇ, ਗੁਰੂ ਪਿਤਾ ਨਾਮ ਕਾ ਅਜੀਤ ਹੂੰ ਮੈਂ ਜੀਤਾ ਨਹੀਂ ਜਾਊਂਗਾ, ਜੇਕਰ ਜੀਤਾ ਵੀ ਗਿਆ ਤੇ ਵਾਪਸ ਜੀਤਾ ਨਹੀਂ ਆਊਂਗਾ। ਮੇਰੇ ਸਤਿਗੁਰੂ, ਮੈਦਾਨੇ ਜੰਗ ਚੱਲਿਆ, ਮੈਨੂੰ ਪਤਾ ਹੈ ਤੁਹਾਡੀ ਰਹਿਮਤ ਹੈ, ਜੇਕਰ ਮੈਂ ਜਿੱਤਿਆ ਵੀ ਗਿਆ ਤੇ ਵਾਪਸ ਨਹੀਂ ਆਊਂਗਾ। ਪਰ ਗੁਰੂ ਸਵਾਰਿਓ, ਜਦੋਂ ਮੈਦਾਨੇ ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਚਲੇ ਜਾਂਦੇ ਆ ਤੇ ਫਿਰ ਕੀ ਹੁੰਦਾ ਹੈ? ਅਨੇਕਾਂ ਬੈਰੀਆਂ ਨੂੰ ਮੌਤ ਦੇ ਘਾਟ ਚੜਾ ਦਿੰਦੇ ਆ ਤੇ ਆਪ ਫਿਰ ਉੱਥੇ ਸਤਿਗੁਰੂ ਜਦੋਂ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਬੈਰੀਆਂ ਦੇ ਨਾਲ ਲੋਹਾ ਲੈ ਰਹੇ ਹਨ, ਫਿਰ ਸਤਿਗੁਰੂ ਜੀ ਆਪ ਤੱਕਦੇ ਆ ਚਮਕੌਰ ਦੀ ਗਲੀ ਦੇ ਉੱਪਰ ਖੜ ਕੇ, ਨਾਲੇ ਤੀਰ ਚਲਾਉਂਦੇ ਆ ਤੇ ਨਾਲੇ ਕਿਤੇ ਖੱਬਿਓਂ ਤੀਰ ਆਉਂਦਾ, ਕਿਤੇ ਸੱਜਿਓਂ ਵਾਰ ਹੁੰਦਾ ਬਾਬਾ ਅਜੀਤ ਸਿੰਘ ਜੀਆਂ ਦੇ ਉੱਪਰ ਜਦੋਂ, ਤੇ ਕਲਗੀਆਂ ਵਾਲੇ ਪਾਤਸ਼ਾਹ ਜੈਕਾਰੇ ਛੱਡਦੇ ਆ। ਮੇਰੇ ਸਤਿਗੁਰੂ ਜੈਕਾਰੇ ਛੱਡਦੇ ਆ। ਤੇ ਗੁਰੂ ਸਵਾਰਿਓ, ਅੱਜ ਅਸੀਂ ਜੇਕਰ ਆਪਣੇ ਜੀਵਨ ਵੱਲ ਧਿਆਨ ਮਾਰੀਏ ਨਾ, ਅਸੀਂ ਆਪਣੇ ਪੁੱਤਰਾਂ ਨੂੰ ਲੁਕੋ ਕੇ ਰੱਖਦੇ ਹਾਂ। ਮੇਰੇ ਬਾਜਾਂ ਵਾਲੇ ਸਤਿਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਆਪ ਮੈਦਾਨੇ ਜੰਗ ਦੇ ਵਿੱਚ ਹੱਥੀਂ ਕਮਰ ਕੱਸੇ ਕਰਕੇ ਤੋਰਿਆ ਏ। ਸ਼ਹੀਦ ਹੁੰਦਿਆਂ ਨੂੰ ਆਪਣੇ ਦੋ ਨੇਤਰਾਂ ਦੇ ਨਾਲ ਦੇਖਦੇ ਐ। ਆਪਣੇ ਵਿੱਚੋਂ ਜੇਕਰ ਕੋਈ ਚਲਾ ਜਾਂਦਾ ਨਾ ਤੇ ਆਪਾਂ ਵੈਰਾਗ ਕਰਦੇ ਆਂ, ਵੈਰਾਗ ਦੇ ਨਾਲ ਮਨ ਭਰ ਜਾਂਦਾ ਹੈ। ਆਪਾਂ ਕੀ ਆਖਦੇ ਆ? ਆਪਾਂ ਉਲਾਂਭਾ ਰੱਬ ਨੂੰ ਦਿੰਨੇ ਆ, ਸਾਨੂੰ ਪੁੱਛ ਰੱਬਾ। ਆਪਾਂ ਇਹੋ ਹੀ ਕਹਿੰਦੇ ਆ ਨਾ ਸਾਰੇ, ਸਾਨੂੰ ਪੁੱਛ ਰੱਬਾ ਇਹ ਦਿਲ ਕਿਉਂ ਰੋਂਦਾ, ਨਾਤਾ ਟੁੱਟਿਆ ਜਦੋਂ ਤੂੰ ਜੋੜਦਾ ਨਹੀਂ, ਆਪੇ ਮਨ ਵੈਰਾਗ ਨਾਲ ਭਰ ਜਾਂਦਾ ਤੇ ਜਿਹਨੂੰ ਲੈ ਗਿਆ ਉਸ ਨੂੰ ਮੋੜਦਾ ਨਹੀਂ। ਅਸੀਂ ਇਹੋ ਹੀ ਕਹਿੰਦੇ ਆ ਕਿ ਵਾਹਿਗੁਰੂ ਤੂੰ ਜਿਹਨੂੰ ਲੈ ਜਾਂਦਾ ਉਹਨੂੰ ਵਾਪਸ ਨਹੀਂ ਮੋੜਦਾ। ਤੇ ਮੇਰੇ ਸਤਿਗੁਰੂ ਜੀ ਕਹਿੰਦੇ, ਬਾਜਾਂ ਵਾਲੇ ਇਹ ਬਚਨ ਕਰਦੇ ਆ, ਕਹਿੰਦੇ ਚਾਰ ਮੂਏ ਤੇ ਕਿਆ ਪਿਆ, ਜੀਵਤ ਕਈ ਹਜ਼ਾਰ। ਸਿੱਖ ਕੌਮ ਦੀ ਝੋਲੀ ਦੇ ਵਿੱਚ ਮੇਰੇ ਸਤਿਗੁਰੂ ਜੀ ਨੇ ਚਾਰੇ ਪੁੱਤਰ ਪੂਰਾ ਸਰਬੰਸ ਪਾ ਦਿੱਤਾ। ਧੰਨ ਜਿਗਰਾ ਸੀ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ, ਜਿਨ੍ਹਾਂ ਨੇ ਸਰਬੰਸ ਵਾਰ ਕੇ ਵੀ ਕਿਹਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਬਾਬਾ ਅਜੀਤ ਸਿੰਘ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਆਪ ਆਪਣੇ ਨੇਤਰਾਂ ਦੇ ਨਾਲ ਤੱਕਿਆ, ਦੇਖਿਆ ਕਿਵੇਂ ਸ਼ਹੀਦ ਹੋ ਰਹੇ ਹੈ ਤੇ ਮੇਰੇ ਸਤਿਗੁਰੂ ਜੀ ਜੈਕਾਰੇ ਛੱਡ ਰਹੇ ਹੈ। ਫਿਰ ਬਾਬਾ ਜੁਝਾਰ ਸਿੰਘ ਜੀ ਦੀ ਵਾਰੀ ਆਈ ਹੈ। ਪਤਾ ਲੱਗਿਆ ਕਿ ਅਜੀਤ ਸਿੰਘ ਜੀ ਸਤਿਗੁਰੂ ਜੀ ਦੇ ਫਰਜ਼ੰਦ ਸਾਹਿਬਜ਼ਾਦੇ ਸ਼ਹੀਦ ਹੋ ਗਏ। ਫਿਰ ਦੂਸਰੇ ਜਥੇ ਦੇ ਨਾਲ ਬਾਬਾ ਜੁਝਾਰ ਸਿੰਘ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਤੋਰਦੇ ਹੈ। ਉਸੇ ਤਰ੍ਹਾਂ ਕਮਰ ਕੱਸਾ ਕੀਤਾ। ਕਮਰ ਕੱਸਾ ਕਰਕੇ ਕਹਿਣ ਲੱਗੇ, ਜੁਝਾਰ ਸਿਆਂ, ਉਮਰ ਨਿਧਾਨ ਹੈ, ਉਮਰ ਨਿਧਾਨ ਹੈ, ਜਾਣਾ ਮੈਦਾਨੇ ਜੰਗ ਹੈ, ਦੇਖੀਂ ਕਿਤੇ ਡੋਲ ਨਾ ਜਾਵੀਂ। ਤੈਨੂੰ ਤਾਂ ਇਹ ਤੇਰੇ ਖੇਡਣ ਦੇ ਦਿਨ ਸਨ, ਮੈਦਾਨੇ ਜੰਗ ਜਾ ਰਿਹਾ ਹੈ, ਦੇਖੀਂ ਕਿਤੇ ਡੋਲ ਨਾ ਜਾਵੀਂ। ਤੇ ਅੱਗੋਂ ਕਹਿੰਦੇ ਬਾਬਾ ਜੁਝਾਰ ਸਿੰਘ ਜੀ ਨੇ ਜੋ ਬਚਨ ਕੀਤਾ ਨਾ, ਉਹ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਉਹਨੇ ਉਹ ਬਚਨ ਕਲਮਬੰਦ ਕੀਤੇ ਹੈ। ਬਾਬਾ ਜੁਝਾਰ ਸਿੰਘ ਜੀ ਨੇ ਗੁਰੂ ਪਿਤਾ ਜੀ ਦੇ ਨਾਲ ਫਿਰ ਕਹਿੰਦੇ ਇੱਕ ਵਚਨ ਕੀਤਾ ਉੱਥੇ, ਗੁਰੂ ਪਿਤਾ ਲੜਨਾ ਨਹੀਂ ਆਤਾ, ਮਰਨਾ ਤਾਂ ਆਤਾ ਹੈ। ਮੇਰੇ ਸਤਿਗੁਰੂ, ਲੜਨਾ ਨਹੀਂ ਆਉਂਦਾ, ਲੜਨਾ ਵੀ ਆਤਾ, ਮਰਨਾ ਤਾਂ ਆਤਾ ਹੈ। ਗਲਾ ਤੇਗ ਫੇਰ ਖਾਕਰ ਮਰਨਾ तो आता ਹੈ। ਤੁਹਾਡਾ ਹੱਥ ਹੋਵੇ ਗੁਰੂ ਪਿਤਾ, ਮੈਂ ਮੈਦਾਨੇ ਜੰਗ ਦੇ ਵਿੱਚ ਜਾ ਕੇ ਵਾਪਸ ਨਹੀਂ ਆਵਾਂਗਾ, ਸ਼ਹੀਦੀ ਪ੍ਰਾਪਤ ਕਰ ਲਵਾਂਗਾ। ਜਦੋਂ ਇਹ ਬਚਨ ਕੀਤੇ ਨਾ, ਤੇ ਕਹਿੰਦੇ ਉਸ ਟਾਈਮ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਜਿਹੜਾ ਚਿਹਰਾ ਸੀ ਨਾ, ਉਹ ਬਾਬਾ ਜੁਝਾਰ ਸਿੰਘ ਜੀ ਦੇ ਬਚਨ ਸੁਣ ਕੇ ਕਹਿੰਦੇ ਨੂਰੋ ਨੂਰ ਹੋ ਗਿਆ। ਮੈਦਾਨੇ ਜੰਗ ਦੇ ਵਿੱਚ ਤੋਰਿਆ। ਕਲਗੀਧਰ ਦਸ਼ਮੇਸ਼ ਪਿਤਾ ਵਰਗਾ ਗੁਰੂ ਪਿਆਰਿਓ ਨਾ ਤਾਂ ਕੋਈ ਗੁਰੂ ਹੋਣਾ ਹੈ ਤੇ ਨਾ ਹੋਵੇਗਾ। ਅਸੀਂ ਆਪਣੇ ਪੁੱਤਰਾਂ ਨੂੰ ਲੁਕਾਉਂਦੇ ਹਾਂ ਤੇ ਮੇਰੇ ਸਤਿਗੁਰੂ ਜੀ ਕਹਿੰਦੇ ਤੁਸੀਂ ਮੈਦਾਨੇ ਜੰਗ ਦੇ ਵਿੱਚ ਜਾਓ। ਆਪਾਂ ਧਿਆਨ ਧਰੀਏ ਉਸ ਟਾਈਮ ਦਾ, ਉਸ ਸਮੇਂ ਦਾ, ਜਦੋਂ ਮੈਦਾਨੇ ਜੰਗ ਦੇ ਵਿੱਚ ਛੋਟੀ ਛੋਟੀ ਉਮਰ ਦੇ ਸਾਹਿਬਜ਼ਾਦੇ ਮੈਦਾਨੀ ਜੰਗ ਦੇ ਵਿੱਚ ਜਾਂਦੇ ਆ ਤੇ ਸਤਿਗੁਰੂ ਆਪ ਕਮਰ ਕੱਸੇ ਕਰਕੇ ਤੋਰਦੇ ਆ। ਆਓ ਪੜ੍ਹ ਲਈਏ। ਜਦੋਂ ਛੱਡਿਆ ਆਨੰਦਪੁਰ ਸਤਿਗੁਰੂ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ ਹੋ। ਪਹੁੰਚੇ ਸਤਿਗੁਰ ਚਮਕੌਰ ਗੜੀ, ਕਿੱਦਾਂ ਜੰਗ ਦੀ ਕਰੀ ਤਿਆਰੀ ਹੋ। ਪਹੁੰਚੇ ਸਤਿਗੁਰ ਚਮਕੌਰ ਗੜੀ, ਕਿੱਦਾਂ ਜੰਗ ਦੀ ਕਰੀ ਤਿਆਰੀ ਹੋ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ, ਜਰਾ ਸੋਚ ਕਿੰਨੀ ਉਦੋਂ ਭਾਰੀ ਹੋ। ਹੱਥ ਸਤਿਗੁਰ ਕੀਤੇ ਕਮਰ ਕਸੇ, ਹੱਥ ਸਤਿਗੁਰ ਕੀਤੇ ਕਮਰ ਕਸੇ, ਜੋੜੀ ਸਣੇ ਸਿੰਘਾ ਕਿਵੇਂ ਵਾਰੀ, ਜੋੜੀ ਸਣੇ ਸਿੰਘਾ ਕਿਵੇਂ ਵਾਰੀ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਭਾਰੀ। ਧੰਨ ਸਨ ਮੇਰੇ ਸਤਿਗੁਰੂ, ਆਪਣੇ ਪੁੱਤਰਾਂ ਨੂੰ ਮੈਦਾਨੀ ਜੰਗ ਦੇ ਵਿੱਚ ਆਪ ਸ਼ਹੀਦ ਹੁੰਦਿਆਂ ਤੱਕ ਰਹੇ ਤੇ ਗੁਰੂ ਸਵਾਰਿਓ ਆਪ ਕਮਰ ਕੱਸੇ ਕੀਤੇ। ਪ੍ਰਾਣਾਂ ਤੋਂ ਪਿਆਰੇ ਸਿੰਘ, ਜਿਹੜੇ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੋਂ ਆਪਾ ਵਾਰਦੇ ਸਨ ਤੇ ਸਤਿਗੁਰੂ ਜੀ ਵੀ ਉਹਨਾਂ ਨੂੰ ਆਪਣੀ ਜਿੰਦ ਅਤੇ ਜਾਨ ਸਮਝਦੇ ਸਨ। ਜਦੋਂ ਮੈਦਾਨੀ ਜੰਗ ਦੇ ਵਿੱਚ ਗੁਰੂ ਸਵਾਰਿਓ ਮੇਰੇ ਸਤਿਗੁਰੂ ਉਹਨਾਂ ਨੂੰ ਸ਼ਹੀਦ ਹੁੰਦਿਆਂ ਤੱਕਦੇ ਆ, ਫਿਰ ਉਸ ਟਾਈਮ ਉਦੋਂ ਕਿਹੋ ਜਿਹਾ ਮਾਹੌਲ ਹੋਵੇਗਾ? ਆਓ ਅਗਲੀਆਂ ਲਾਈਨਾਂ ਸਰਵਣ ਕਰੀਏ। ਕਿੱਡਾ ਜਿਗਰਾ ਹੋਊਗਾ ਰਾਮ ਸਿਆ, ਕਿੱਡਾ ਜਿਗਰਾ ਹੋਊਗਾ ਰਾਮ ਸਿਆ। ਫਤਵਾ ਮਾਰੀ ਕਿਵੇਂ ਤਾੜੀ, ਫਤਵਾ ਮਾਰੀ ਕਿਵੇਂ ਤਾੜੀ ਹੋ। ਕਲਗੀਧਰ ਦਸ਼ਮੇਸ਼ ਪਿਤਾ ਦਾ ਕਿੱਡਾ ਵੱਡਾ ਦਿਲ ਹੋਵੇਗਾ ਜਦੋਂ ਮੈਦਾਨੇ ਜੰਗ ਦੇ ਵਿੱਚ ਸਿੰਘ ਸ਼ਹੀਦ ਹੋ ਗਏ, ਦੋਨੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ। ਤੇ ਗੁਰੂ ਸਵਾਰੇ ਜਦੋਂ ਫਿਰ ਚਮਕੌਰ ਦੀ ਗੜੀ ਨੂੰ ਮੇਰੇ ਸਤਿਗੁਰੂ ਛੱਡਦੇ ਆ ਨਾ, ਤੇ ਗੁਰੂ ਸਵਾਰਿਓ ਸਿੰਘਾਂ ਨੇ ਇੱਕ ਅਰਜ਼ ਗੁਜ਼ਾਰੀ, ਇੱਕ ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਸਾਡੇ ਵਰਗੇ ਅਨੇਕਾਂ ਸਿੰਘ ਪੈਦਾ ਕਰ ਲਵੋਗੇ ਤੇ ਸਾਨੂੰ ਤੁਹਾਡੇ ਵਰਗਾ ਕਿਤੋਂ ਗੁਰੂ ਨਹੀਂ ਮਿਲਣਾ, ਤੇ ਤੁਸੀਂ ਇੰਜ ਕਰੋ, ਹੁਣ ਤੁਸੀਂ ਚਮਕੌਰ ਦੀ ਗੜੀ ਨੂੰ ਛੱਡ ਕੇ ਰਾਤ ਦੇ ਹਨੇਰੇ ਦੇ ਵਿੱਚ ਚਲੇ ਜਾਓ। ਫਿਰ ਪਾਤਸ਼ਾਹ ਜੀ ਨੇ ਕਹਿੰਦੇ ਭਾਈ ਦਇਆ ਸਿੰਘ, ਭਾਈ ਸੰਗਤ ਸਿੰਘ, ਇਹਨਾਂ ਸਿੰਘਾਂ ਦੇ ਨਾਲ ਇੱਕ ਬਚਨ ਕੀਤਾ। ਕਹਿੰਦੇ ਸਿੰਘੋ, ਜੇਕਰ ਤੁਸੀਂ ਮੇਰੇ ਉੱਪਰ ਦੀ ਜਾਨ ਵਾਰਦੇ ਆ ਨਾ, ਤੇ ਮੈਂ ਇਹਨਾਂ ਪ੍ਰਾਣਾਂ ਨੂੰ ਰੱਖ ਕੇ ਫਿਰ ਕੀ ਕਰਨਾ ਹੈ? ਸੂਰਮੇ ਦਾ ਕੰਮ ਨਹੀਂ ਕਿ ਮੈਦਾਨੇ ਜੰਗ ਦੇ ਵਿੱਚੋਂ ਚਲੇ ਜਾਣਾ, ਭੱਜ ਜਾਣਾ। ਕਹਿੰਦੇ ਅਸੀਂ ਨਹੀਂ ਜਾਵਾਂਗੇ, ਸਿੰਘਾਂ ਨੂੰ ਛੱਡ ਕੇ ਨਹੀਂ ਜਾਵਾਂਗੇ। ਤੇ ਫਿਰ ਗੁਰੂ ਸਵਾਰਿਓ ਜਦੋਂ ਇਸ ਤਰ੍ਹਾਂ ਬਚਨ ਬਿਲਾਸ ਹੋਏ ਤੇ ਸਤਿਗੁਰੂ ਜੀ ਕਹਿਣ ਲੱਗੇ, ਸਿੰਘੋ ਮੈਦਾਨ ਦੇ ਵਿੱਚੋਂ ਨਹੀਂ ਜਾਵਾਂਗੇ, ਤੁਹਾਨੂੰ ਛੱਡ ਕੇ ਅਸੀਂ ਜਾ ਨਹੀਂ ਸਕਦੇ। ਜੇਕਰ ਤੁਸੀਂ ਸਾਡੇ ਨਾਲ ਅੰਦਰੋਂ ਪ੍ਰੇਮ ਪਾਈ ਬੈਠੇ ਆ ਨਾ, ਤੇ ਸਾਡਾ ਵੀ ਉਹ ਤੋਂ ਦੁੱਗਣਾ ਪ੍ਰੇਮ ਹੈ। ਭਾਈ ਗੁਰਦਾਸ ਜੀ ਬਚਨ ਕਰਦੇ ਆ, ਕਹਿੰਦੇ ਚਰਨ ਸਰਨ ਗੁਰ ਏਕ ਪੈਂਡਾ ਜਾਈ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੈ ਤਾਰੀ। ਜੇ ਅਸੀਂ ਇੱਕ ਕਦਮ ਗੁਰੂ ਵੱਲ ਨੂੰ ਪੱਟਦੇ ਆ ਨਾ, ਤੇ ਗੁਰੂ ਜੀ ਸਾਡੇ ਵੱਲ ਨੂੰ ਅਨੇਕਾਂ ਕਦਮਾਂ ਪੱਟਦੇ ਆ। ਹੁਣ ਗੁਰੂ ਅਤੇ ਸਿੱਖ ਦਾ ਨਾਤਾ ਹੋਵੇ ਤਾਂ ਜਿਸ ਤਰ੍ਹਾਂ ਕਲਗੀਧਰ ਦਸ਼ਮੇਸ਼ ਪਿਤਾ ਦਾ ਅਤੇ ਕਲਗੀਧਰ ਦਸ਼ਮੇਸ਼ ਪਿਤਾ ਦੇ ਸਿੰਘਾਂ ਵਰਗਾ ਹੋਵੇ। ਫਿਰ ਅਖੀਰ ਨੂੰ ਜਦੋਂ ਸਤਿਗੁਰੂ ਜੀ ਨੇ ਇਹ ਬਚਨ ਕੀਤਾ, ਕਹਿੰਦੇ ਦਇਆ ਸਿਆਂ ਅਸੀਂ ਨਹੀਂ ਜਾਣਾ, ਤੁਹਾਨੂੰ ਛੱਡ ਕੇ ਨਹੀਂ ਜਾ ਸਕਦੇ। ਫਿਰ ਉੱਥੇ ਇੱਕ ਬਚਨ ਆਉਂਦਾ ਹੈ, ਫਿਰ ਕਹਿੰਦੇ ਸਤਿਗੁਰੂ ਤੁਸੀਂ ਸਾਡੇ ਨਾਲ ਇੱਕ ਬਚਨ ਕੀਤਾ ਸੀ ਜਦੋਂ ਪੰਜਾਂ ਪਿਆਰਿਆਂ ਦੀ ਸਾਜਨਾ ਹੋਈ ਹੈ ਕਿ ਜਿਹੜਾ ਪੰਥ ਦਾ ਹੁਕਮ ਹੋਵੇਗਾ ਉਹ ਮੈਨੂੰ ਪ੍ਰਵਾਨ ਹੋਵੇਗਾ। ਫਿਰ ਉਹ ਬਚਨ ਯਾਦ ਕਰੋ, ਅੱਜ ਖਾਲਸਾ ਪੰਥ ਤੁਹਾਡੇ ਨਾਲ ਇਹ ਬਚਨ ਕਰਦਾ, ਹੁਕਮ ਕਰਦਾ ਕਿ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਇਸ ਚਮਕੌਰ ਦੀ ਗੜੀ ਨੂੰ ਛੱਡ ਜਾਣ। ਫਿਰ ਜਦੋਂ ਉਹ ਬਚਨ ਯਾਦ ਆਇਆ ਨਾ, ਫਿਰ ਸਤਿਗੁਰੂ ਜੀ ਨੇ ਕਹਿੰਦੇ ਚਮਕੌਰ ਦੀ ਗੜੀ ਨੂੰ ਛੱਡਣਾ ਕੀਤਾ। ਫਿਰ ਇਸ ਤਰ੍ਹਾਂ ਨਹੀਂ ਕਿ ਕਿਸੇ ਨੂੰ ਦੱਸ ਕੇ ਨਹੀਂ, ਜਦੋਂ ਚਮਕੌਰ ਦੀ ਗੜੀ ਨੂੰ ਛੱਡਦੇ ਆ ਨਾ, ਤੇ ਸਤਿਗੁਰੂ ਜੀ ਨੇ ਭਾਈ ਦਇਆ ਸਿੰਘ, ਭਾਈ ਸੰਗਤ ਸਿੰਘ ਇਹਨਾਂ ਦੇ ਨਾਲ ਇੱਕ ਬਚਨ ਕੀਤਾ, ਕਹਿੰਦੇ ਤੁਸੀਂ ਸਾਡੇ ਨਾਲ ਚੱਲਣਾ ਹੈ ਤੇ ਜੇਕਰ ਆਪਾਂ ਰਾਤ ਦੇ ਹਨੇਰੇ ਦੇ ਵਿੱਚ ਵਿਛੜ ਵੀ ਗਏ ਨਾ, ਸਾਹਮਣੇ ਜਿਹੜਾ ਤਾਰਾ ਹੈ, ਇਸ ਤਾਰੇ ਦੀ ਸੇਧ ਨੂੰ ਤੁਸੀਂ ਤੁਰੇ ਜਾਣਾ, ਅੱਗੇ ਜਾ ਕੇ ਆਪਣਾ ਮੇਲ ਹੋ ਜਾਵੇਗਾ। ਮੇਰੇ ਸਤਿਗੁਰੂ ਜੀ ਜਦੋਂ ਤੁਰਨ ਲੱਗੇ ਨਾ ਚਮਕੌਰ ਦੀ ਗੜੀ ਦੇ ਵਿੱਚੋਂ, ਤੇ ਫਿਰ ਸਤਿਗੁਰੂ ਜੀ ਨੇ ਕਹਿੰਦੇ ਜਿਹੜੇ ਆਪਣੇ ਚਰਨਾਂ ਦਾ ਜੋੜਾ ਸੀ ਨਾ, ਉੱਥੇ ਹੀ ਉਤਾਰ ਦਿੱਤਾ। ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣੇ ਚਰਨਾਂ ਦਾ ਜੋੜਾ ਉੱਥੇ ਹੀ ਉਤਾਰ ਦਿੱਤਾ। ਸਿੰਘਾਂ ਨੇ ਫਿਰ ਅਰਜ਼ ਕੀਤੀ ਹੈ, ਮੇਰੇ ਸਤਿਗੁਰੂ ਜੰਗਲ ਬੀਆਬਾਨ ਹੈ, ਤੁਸੀਂ ਚਰਨਾਂ ਦੇ ਵਿੱਚੋਂ ਜੋੜਾ ਉਤਾਰ ਦਿੱਤਾ ਹੈ, ਕਿਰਪਾ ਕਰਕੇ ਚਰਨਾਂ ਦੇ ਵਿੱਚ ਜੋੜਾ ਪਹਿਨ ਲਵੋ। ਫਿਰ ਸਤਿਗੁਰੂ ਜੀ ਜਦੋਂ ਬਚਨ ਕਰਦੇ ਆ ਨਾ ਸਿੰਘਾਂ ਦੇ ਨਾਲ, ਕਹਿੰਦੇ ਸਿੰਘੋ ਅਸੀਂ ਚਰਨਾਂ ਦਾ ਜੋੜਾ ਇਸ ਕਰਕੇ ਉਤਾਰਿਆ ਹੈ ਮੈਦਾਨੇ ਜੰਗ ਦੇ ਵਿੱਚ, ਜਿੱਥੇ ਮੁਗਲ ਫੌਜਾਂ ਦੇ ਸਿਪਾਹੀ ਸ਼ਹੀਦ ਹੋਏ ਪਏ ਆ, ਉੱਥੇ ਮੇਰੇ ਪ੍ਰਾਣਾਂ ਤੋਂ ਪਿਆਰੇ ਸਿੰਘ ਵੀ ਸ਼ਹੀਦ ਹੋਏ ਪਏ ਆ। ਉਹਨਾਂ ਦੇ ਮੈਦਾਨੇ ਜੰਗ ਦੇ ਵਿੱਚ ਲੜਦਿਆਂ ਦੇ ਕਿਤੇ ਕੇਸ ਨਾ ਖੁੱਲ ਗਏ ਹੋਣ ਤੇ ਮੈਥੋਂ ਕਿਤੇ ਉਹਨਾਂ ਦੇ ਕੇਸਾਂ ਦੇ ਉੱਪਰ ਆਪਣੇ ਚਰਨਾਂ ਦਾ ਜਿਹੜਾ ਜੋੜਾ ਨਾ ਇਹ ਧਰਿਆ ਨਾ ਜਾਵੇ। ਮੈਂ ਕੋਈ ਸ਼ੌਂਕ ਨੂੰ ਨਹੀਂ ਲਾਹਿਆ ਚਰਨਾਂ ਦਾ ਜੋੜਾ, ਮੈਂ ਇਸ ਕਰਕੇ ਚਰਨਾਂ ਦਾ ਜੋੜਾ ਉਤਾਰਿਆ। ਫਿਰ ਅੱਗੇ ਜਦੋਂ ਤੁਰਦੇ ਆ ਨਾ ਮੇਰੇ ਸਤਿਗੁਰੂ ਤੇ ਬਾਬਾ ਅਜੀਤ ਸਿੰਘ ਜੀ ਦੀ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਜਦੋਂ ਜਿਹੜੀ ਸ਼ਹੀਦੀ ਪ੍ਰਾਪਤ ਹੋਈ ਵੀ ਹੈ ਤੇ ਗੁਰੂ ਸਵਾਰੂ ਡੈੱਡ ਬਾਡੀਆਂ ਪਈਆਂ ਨੇ। ਸਤਿਗੁਰੂ ਜਦੋਂ ਚਮਕੌਰ ਦੀ ਗੜੀ ਨੂੰ ਛੱਡਣਾ ਕਰਦੇ ਆ ਤੇ ਨਾਲ ਇੱਕ ਆਵਾਜ਼ ਦਿੱਤੀ ਤੇ ਨਾਲ ਤਾੜੀ ਮਾਰ ਕੇ ਕਿਹਾ, ਕਹਿੰਦੇ ਸਿੰਘਾਂ ਦਾ ਗੁਰੂ ਚਮਕੌਰ ਦੀ ਗੜੀ ਨੂੰ ਛੱਡ ਚੱਲਿਆ, ਜੇਕਰ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਪਕੜ ਲਵੋ। ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਪਏ ਹੈ। ਤੇ ਗੁਰੂ ਸਵਾਰੂ ਕੀ ਹੁੰਦਾ ਹੈ?
ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਸਤਿਗੁਰੂ ਤੁਹਾਡਾ ਹੁਕਮ ਹੋਵੇ ਤਾਂ ਮੈਂ ਇਹਨਾਂ ਦੇ ਮੁਖ ਦੇ ਉੱਪਰ ਕੁਝ ਕੁ ਕੱਪੜਾ ਪਾ ਦੇਵਾਂ, ਆਪਣਾ ਕਮਰ ਕੱਸਾ ਖੋਲ੍ਹ ਕੇ ਪਾ ਦੇਵਾਂ। ਤੇ ਸਤਿਗੁਰੂ ਜੀ ਕਹਿਣ ਲੱਗੇ, ਦਇਆ ਸਿਆਂ, ਜੇਕਰ ਸਾਰੇ ਸਿੰਘਾਂ ਦੇ ਮੁਖ ਢੱਕਣ ਜੋਗਰਾ ਕੱਪੜਾ ਹੈ ਤਾਂ ਮੇਰੇ ਇਕੱਲੇ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੇ ਮੁਖ ਦੇ ਉੱਪਰ ਕੱਪੜਾ ਨਹੀਂ ਪਾਉਣਾ। ਜੇ ਸਾਰਿਆਂ ਜੋਗਰਾ ਕਫਨ ਹੈ ਤਾਂ ਜ਼ਰੂਰ ਪਾ ਦੇਣਾ, ਨਹੀਂ ਤਾਂ ਅੱਗੇ ਤੁਰਿਆ। ਕਿੱਡਾ ਜਿਗਰਾ ਹੈ। ਪੁੱਤ ਵਾਰ ਕੇ ਵੀ ਮੇਰੇ ਸਤਿਗੁਰੂ ਤਾੜੀ ਮਾਰ ਰਹੇ ਹੈ, ਸਾਡੇ ਘਰ ਦੇ ਵਿੱਚ ਬਿਰਲਾਪ ਪੈਂਦਾ ਹੈ। ਇਸ ਕਰਕੇ ਆਓ ਪੜ੍ਹੀਏ। ਕਿੱਡਾ ਜਿਗਰਾ ਹੋਊਗਾ ਰਾਮ ਸਿਆਂ, ਪੁੱਤ ਵਾਰ ਮਾਰੀ ਕਿਵੇਂ ਤਾੜੀ ਹੋ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਟਾਰੀ ਹੋ, ਜਰਾ ਸੋਚ ਕਿੰਨੀ ਉਦੋਂ ਟਾਰੀ ਹੋ। ਜਦੋਂ ਛੱਡਿਆ ਆਨੰਦਪੁਰ ਸਤਿਗੁਰ ਨੇ, ਜਰਾ ਸੋਚ ਕਿੰਨੀ ਉਦੋਂ ਟਾਰੀ ਹੋ। ਕਿੱਡਾ ਜਿਗਰਾ ਹੋਊਗਾ ਰਾਮ ਸਿਆਂ, ਪਤਵਾਰ ਮਾਰੀ ਕਿਵੇਂ ਟਾੜੀ ਹੋ, ਪਤਵਾਰ ਮਾਰੀ ਕਿਵੇਂ ਟਾੜੀ ਹੋ, ਪਤਵਾਰ ਮਾਰੀ ਕਿਵੇਂ ਟਾੜੀ ਹੋ, ਪਤਵਾਰ ਮਾਰੀ ਕਿਵੇਂ ਟਾੜੀ ਹੋ। ਵਾਹਿਗੁਰੂ।